ਜਦੋਂ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਦਾ ਪਰਮਾਤਮਾ ਜਿਗਰਾ ਦੇ ਦੇਵੇ ਨਾ, ਫਿਰ ਉਮਰ ਦਾ ਤਕਾਜ਼ਾ ਨਹੀਂ ਦੇਖਿਆ ਜਾਂਦਾ। ਹੋ ਸਕਦਾ ਹੈ ਇਹ ਕਿਰਪਾ ਨਿਰੰਕਾਰ ਛੋਟੇ ਹੁੰਦੇ ਵੀ ਬਖਸ਼ਿਸ਼ ਕਰ ਦਿੰਦਾ ਹੈ। ਤੇ ਜੇ ਅਸੀਂ ਭਗਤ ਪ੍ਰਹਿਲਾਦ ਦਾ ਜੀਵਨ ਪੜ੍ਹੀਏ ਨਾ, ਤੇ ਐਸੀ ਕਿਰਪਾ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਭਗਤ ਪ੍ਰਹਿਲਾਦ ਦੇ ਜੀਵਨ ਦੇ ਵਿੱਚ ਵੀ ਆਤਮਿਕ ਤੌਰ ਤੇ ਬਖਸ਼ਿਸ਼ ਕੀਤੀ। ਉਹਦਾ ਮਨੋਬਲ ਪਰਮਾਤਮਾ ਦੇ ਡਰ ਭੈ ਦੇ ਅੰਦਰ ਮਜ਼ਬੂਤ ਕਰ ਦਿੱਤਾ। ਹਰਣਾਕਸ਼ ਆਖਦਾ ਸੀ ਕਿ ਨਾ ਮੈਂ ਅੰਦਰ ਮਰਾਂ ਨਾ ਬਾਹਰ ਮਰਾਂ, ਨਾ ਮੈਂ ਦਿਨੇ ਮਰਾਂ ਨਾ ਰਾਤੀ ਮਰਾਂ, ਨਾ ਮੈਂ ਕਿਸੇ ਇਨਸਾਨ ਦੇ ਹੱਥੋਂ ਮਰਾਂ, ਨਾ ਮੈਂ ਕਿਸੇ ਜਾਨਵਰ ਦੇ ਹੱਥੋਂ ਮਰਾਂ। ਪਰ ਇਹ ਸੱਚ ਹੋ ਗਿਆ, ਹਰਣਾਕਸ਼ ਦੇ ਕਹੇ ਹੋਏ ਬੋਲ ਵੀ ਸੱਚ ਹੋ ਗਏ, ਪਰ ਭਗਤ ਪ੍ਰਹਿਲਾਦ ਦੇ ਜੀਵਨ ਦੀ ਉਹ ਸੱਚਾਈ ਕਾਮਯਾਬ ਹੋ ਗਈ ਤੇ ਨਿਰੰਕਾਰ ਵਾਹਿਗੁਰੂ ਜੀ ਦੀ ਕਿਰਪਾ ਸਦਕਾ ਉਹਦਾ ਸਾਥ ਦਿੱਤਾ। ਦਹਿਲੀਜ਼ ਦੇ ਵਿੱਚ ਹਰਣਾਕਸ਼ ਮਰਿਆ, ਨਾ ਉਹ ਬੰਦੇ ਦੇ ਹੱਥੋਂ ਮਰਿਆ, ਨਾ ਜਾਨਵਰ ਦੇ ਹੱਥੋਂ ਮਰਿਆ, ਨਾ ਉਹ ਦਿਨ ਦਾ ਸਮਾਂ ਸੀ ਤੇ ਨਾ ਉਹ ਰਾਤ ਦਾ ਸਮਾਂ ਸੀ। ਇਸ ਕਰਕੇ ਗੁਰਬਾਣੀ ਕੀ ਆਖਦੀ ਹੈ? ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਣਾਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ।